ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਓ ਨਜ਼ਰ ਮਾਰਦੇ ਹਾਂ ਸੰਗੀਤ ਜਗਤ ਨਾਲ ਜੁੜੀ ਇਸ ਅਹਿਮ ਖਬਰ ਦੇ ਵੱਲ। ਤਸਵੀਰਾਂ ਦੇ ਵਿੱਚ ਜੋ ਸ਼ਖਸ ਤੁਸੀਂ ਦੇਖ ਰਹੇ ਹੋ, ਇਸ ਸ਼ਖਸ ਦਾ ਨਾਮ ਹੈ ਗੀਤਕਾਰ ਬਲਵੰਤ ਸਿੰਘ ਅਬੋਹਰ। ਗੀਤਕਾਰੀ ਦੀ ਦੁਨੀਆ ਵਿੱਚ ਇਹਨਾਂ ਨੂੰ ਚਹਿਲ ਬਲਵੰਤ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਬੀਤੇ ਕੱਲ ਇਹ ਗੀਤਕਾਰ ਰਿਕਾਰਡਿੰਗ ਦੇ ਸਿਲਸਿਲੇ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਜੋੜੀ ਬਾਈ ਹਰਨੇਕ ਘਾਰੂ ਅਤੇ ਜਸ਼ਨ ਧਾਲੀਵਾਲ ਨੂੰ ਮਿਲਣ ਲਈ ਮੁਕਤਸਰ ਤੋਂ ਜਲਾਲਾਬਾਦ ਰੋਡ ਬਾਈਕ ਤੇ ਸਵਾਰ ਹੋ ਕੇ ਜਾਂਦੇ ਸਮੇਂ ਇਹਨਾਂ ਦੀ ਇੱਕ ਗੀਤਾਂ ਵਾਲੀ ਫਾਈਲ ਰਸਤੇ ਦੇ ਵਿੱਚ ਡਿੱਗ ਗਈ ਹੈ। ਜੇਕਰ ਕਿਸੇ ਨੂੰ ਮਿਲਦੀ ਹੈ ਤਾਂ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰਾਂ ਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ। ਅਗਰ ਕੋਈ ਇਹਨਾਂ ਗੀਤਾਂ ਨੂੰ ਛੇੜਛਾੜ ਕਰਕੇ ਰਿਕਾਰਡ ਕਰਵਾਉਂਦਾ ਹੈ, ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਬੇਨਤੀ ਪੰਜਾਬੀ ਦੁਗਾਣਾ ਗਾਇਕ ਜੋੜੀ ਬਾਈ ਹਰਨੇਕ ਘਾਰੂ ਅਤੇ ਜਸ਼ਨ ਧਾਲੀਵਾਲ, ਸਮੂਹ ਸੰਗੀਤ ਪ੍ਰੇਮੀ ਅਤੇ ਗੀਤਕਾਰ ਚਹਿਲ ਬਲਵੰਤ ਵੱਲੋਂ ਆਪ ਜੀ ਦੇ ਸਨਮੁਖ ਕੀਤੀ ਜਾਂਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਧੰਨਵਾਦ ਜੀ।